ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਨਮਕੀਨ ਚਾਵਲ ਤੇ ਤੁਸੀਂ ਐਂਡ ਤੱਕ ਬਣੇ ਰਹੋ। ਆਪਾਂ ਅੱਜ ਦੇਸੀ ਘੀ ਚ ਬਣਾਵਾਂਗੇ। ਬੱਚੇ ਨੂੰ ਰੋਟੀ ਖਾਣ ਦਾ ਮਨ ਨਹੀਂ ਕਰ ਰਿਹਾ ਅੱਜ, ਮੈਂ ਕਿਹਾ ਰਾਈਸ ਬਣਾਉਣੇ, ਹਲਕਾ ਖਾਣਾ। ਇੰਨਾ ਕੁ ਆਪਾਂ ਘੀ ਲੈ ਲਿਆ। ਆਪਾਂ ਨੇ ਕੱਟ ਲਏ ਪਿਆਜ਼। ਸਿੰਪਲ ਤਰੀਕੇ ਨਾਲ ਬਣਾਉਣੇ ਆਪਾਂ ਨੇ, ਬਾਹਲਾ ਕੋਈ ਵੈਜੀਟੇਬਲ ਸਬਜ਼ੀ ਕੋਈ ਨਹੀਂ ਪਾਉਣੀ, ਬਸ ਆਲੂ ਪਾਉਣਾ ਇੱਕ। ਠੀਕ ਹੈ ਜੀ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਜੀਰਾ। ਆਪਾਂ ਨੇ ਹੁਣ ਪਾਤਾ ਜੀਰਾ। ਥੋੜੀ ਜਿਹੀ ਹਿੰਗ ਪਾਉਂਗੀ। ਹੁਣ ਆਪਾਂ ਵਿੱਚ ਪਾ ਦੇਣੇ ਪਿਆਜ਼। ਦੋ ਪਾਵਾਂਗੇ ਹਰੀ ਮਿਰਚ, ਕੌੜੀ ਨਹੀਂ ਹੈਗੀ ਇਹ। ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ।
ਭੁੱਖ ਇੰਨੀ ਲੱਗਦੀ ਨਹੀਂ, ਪਾਣੀ ਲੱਸੀ ਨਾਲ ਹੀ ਢਿੱਡ ਭਰ ਜਾਂਦਾ। ਰੋਟੀ ਨੂੰ ਜਮਾ ਮਨ ਨਹੀਂ ਕਰਦਾ, ਜੀ ਨਹੀਂ ਕਰਦਾ, ਦਾਲ ਸਬਜ਼ੀ ਦੇਖ ਕੇ ਹੋਰ ਤਰ੍ਹਾਂ ਹੁੰਦਾ। ਤਾਂ ਅਸੀਂ ਚੌਲ ਬਣਾਉਣ ਲੱਗੇ ਅੱਜ, ਤੇ ਬੱਚੇ ਕਹਿੰਦੇ ਚੌਲ ਖਾਣੇ ਅੱਜ, ਤੇ ਅਸੀਂ ਚੌਲ ਬਣਾਉਣ ਲੱਗੇ ਹਾਂ। ਚੌਲ ਹਲਕਾ ਖਾਣਾ ਨਾਲੇ ਰਾਤ ਨੂੰ। ਗਰਮੀ ਬਹੁਤ ਆ, ਮੂੰਹ ਸੁੱਕੀ ਜਾਂਦਾ, ਕੋਈ ਚੀਜ਼ ਖਾਣ ਨੂੰ ਮਨ ਨਹੀਂ ਕਰਦਾ। ਬਸ ਗਰਮੀ 'ਚ ਤਾਂ ਦਹੀਂ, ਲੱਸੀ, ਸ਼ਿਕੰਜਵੀ ਇਹੀ ਚੱਲਦੇ ਨੇ, ਪਾਣੀ ਚੱਲਦਾ ਵੱਧ ਤੋਂ ਵੱਧ। ਹੁਣ ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਥੋੜ੍ਹੀ ਜਿਹੀ। ਥੋੜ੍ਹਾ ਜਿਹਾ ਨਮਕ। ਹੁਣ ਪਾਵਾਂਗੇ ਆਲੂ, ਟਮਾਟਰ, ਦੋ ਹਰੀਆਂ ਮਿਰਚਾਂ। ਨਮਕ ਮੈਂ ਤਾਂ ਜ਼ਿਆਦਾ ਪਹਿਲਾਂ ਪਾਇਆ, ਇਹ ਨਮਕ ਨਾਲ ਟਮਾਟਰ ਗਲ ਜੂਗਾ। ਆਲੂ ਵੀ ਥੋੜ੍ਹੇ ਜਿਹੇ ਫਰਾਈ ਹੋ ਜਾਣਗੇ। ਮੈਂ ਅੱਧਾ ਗਲਾਸ ਤੋਂ ਥੋੜ੍ਹੇ ਜਿਹੇ ਉੱਪਰ ਚੌਲ ਲਿੱਤੇ ਸੀਗੇ। ਆਹ ਦੇਖੋ, ਚੌਲ ਮੈਂ ਪਹਿਲਾਂ ਭਿਉਂ ਕੇ ਰੱਖਤੇ ਸੀਗੇ, ਫਿਰ ਜਲਦੀ ਛੇਤੀ ਵਧੀਆ ਬਣਦੇ ਨੇ, ਨਾਲੇ ਗਲ ਜਾਂਦੇ ਨੇ ਛੇਤੀ। ਤੇ ਹੁਣ ਆਪਾਂ ਗਲਾਸ ਮਿਣ ਕੇ ਹੀ ਪਾਣੀ ਪਾਵਾਂਗੇ। ਹੁਣ ਮੈਂ ਇੱਕ ਗਲਾਸ ਚੌਲਾਂ ਦਾ, ਇੱਕ ਗਲਾਸ ਤੋਂ ਥੋੜ੍ਹੇ ਜਿਹੇ ਘੱਟ ਸੀਗੇ, ਦੋ ਗਲਾਸ ਪਾਣੀ ਦੇ ਪਾਉਂਗੀ। ਹੁਣ ਆਪਾਂ ਪਾ ਦੇਣੇ ਨੇ ਰਾਈਸ। ਹੁਣ ਇੱਕ ਗਲਾਸ ਆਪਾਂ ਨੇ ਪਾਣੀ ਪਾਤਾ, ਇੱਕ ਗਲਾਸ ਹੋਰ ਪਾਵਾਂਗੇ। ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਜਿੰਨਾ ਪਾਣੀ ਹੋਊ, ਉਨੇ ਜਲਦੀ ਵਧੀਆ ਬਣਨਗੇ, ਫੁੱਲਣਗੇ। ਆਹ ਦੇਖੋ, ਕਿੰਨਾ ਵਧੀਆ ਕਲਰ ਆਇਆ। ਹੁਣ ਇਹਨਾਂ ਨੂੰ ਰਿੱਝਣ ਦੇਵਾਂਗੇ ਜਦ ਤੱਕ ਆਪਾਂ ਧੋ ਦਈਏ ਭਾਂਡੇ।
ਗਰਮੀ ਬਹੁਤ ਆ, ਗਰਮੀ ਤੋਂ ਬਚ ਕੇ ਰਹੋ, ਆਪਣਾ ਪਾਣੀ ਪੀਵੋ ਵੱਧ ਤੋਂ ਵੱਧ। ਅੱਜ 41 ਡਿਗਰੀ ਤਾਪਮਾਨ ਸੀ, ਕੱਲ੍ਹ ਨੂੰ ਕਹਿੰਦੇ ਨੇ 46 ਹੋਊਗਾ, ਕੱਲ੍ਹ ਨੂੰ ਬਹੁਤ ਜ਼ਿਆਦਾ ਗਰਮੀ ਹੈ ਕਹਿੰਦੇ। ਤੇ ਆਪਣਾ ਕੰਮ ਲਈ ਬਾਹਰ ਨਿਕਲੋ ਤੇ ਆਪਣਾ ਬੱਚਿਆਂ ਦਾ ਧਿਆਨ ਰੱਖੋ, ਪਾਣੀ ਪਿਲਾਓ ਵੱਧ ਤੇ ਵੱਧ ਬੱਚਿਆਂ ਨੂੰ। ਬਹੁਤ ਜ਼ਿਆਦਾ ਗਰਮੀ ਆ। ਚਲੋ ਜੀ, ਆਪਾਂ ਥੋੜੀ ਦੇਰ ਬਾਅਦ ਮਿਲਦੇ ਆ। ਹਾਂਜੀ, ਦੇਖੋ ਰਾਈਸ ਬਣ ਗਏ, ਦੇਖੋ ਐਨ ਖਿਲੇ ਖਿਲੇ ਬਣੇ ਨੇ ਵਧੀਆ। ਤੇ ਮੈਂ ਹਲਦੀ ਘੱਟ ਪਾਈ ਸੀ। ਤੇ ਆਹ ਦੇਖੋ ਪਲੇਟ ਆਪਣੀ ਸਜਾ ਲਈ, ਤੁਸੀਂ ਵੀ ਖਾਓ। ਤੇ ਨਾਲ ਪਿਆਜ਼, ਹਰੀ ਮਿਰਚ, ਲੱਸੀ ਹੈ। ਜੇ ਤੁਸੀਂ ਦਹੀਂ ਨਾਲ ਖਾਣਾ ਚਾਹੁੰਦੇ ਹੋ ਤਾਂ ਦਹੀਂ ਨਾਲ ਖਾਓ, ਤੁਹਾਡੀ ਉਹ ਚੋਇਸ ਆ, ਤਾਂ ਤੁਸੀਂ ਜਿਹਦੇ ਨਾਲ ਖਾਣਾ। ਤੇ ਤੁਸੀਂ ਵੀ ਇੰਜੋਏ ਕਰੋ ਤੇ ਹਲਕਾ ਖਾਣਾ ਰਾਤ ਦਾ, ਠੀਕ ਹੈ ਜੀ। ਤੇ ਚਲੋ ਜੀ, ਅਗਲੀ ਵੀਡੀਓ 'ਚ ਮਿਲਾਂਗੇ ਹੋਰ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।